ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਲੁਧਿਆਣਾ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਉਹਨਾਂ ਦੇ ਆਪਣੇ ਹਲਕਾ ਕੇਂਦਰੀ ਵਿਖੇ ਵਾਰਡ ਨੰਬਰ ਪਚੱਤਰ, ਅੱਸੀ ਅਤੇ ਇਕਿਆਸੀ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਪੱਪੀ ਪਰਾਸ਼ਰ ਨੂੰ ਮਿਲਣ ਲਈ ਪਹੁੰਚੇ, ਜਿੱਥੇ ਇਲਾਕੇ ਦੇ ਵਿਧਾਇਕ ਪੱਪੀ ਪਰਾਸ਼ਰ ਨਾਲ ਮਿਲ ਕੇ ਖੁਸ਼ ਹੋਏ, ਉੱਥੇ ਹੀ ਦੂਜੇ ਪਾਸੇ ਉਹਨਾਂ ਨੂੰ ਐਮਪੀ ਦੀ ਉਮੀਦਵਾਰੀ ਮਿਲਣ ਦੀ ਵਧਾਈ ਵੀ ਦਿੱਤੀ। ਲੁਧਿਆਣਾ ਸੈਂਟਰਲ 'ਚ ਵਾਰਡ ਨੰਬਰ ਪਚੱਤਰ 'ਚ ਇਸਲਾਮਗੰਜ ਰੋਡ, ਅਮਰਪੁਰਾ ਚੌਂਕ, ਵਾਰਡ ਨੰਬਰ ਅੱਸੀ 'ਚ ਹਰਗੋਬਿੰਦ ਨਗਰ ਅਤੇ ਵਾਰਡ ਨੰਬਰ ਇਕਿਆਸੀ 'ਚ ਸ਼ਿਵਾਜੀ ਨਗਰ ਵਿਖੇ ਭਰਵੀਆਂ ਜਨ ਸਭਾਵਾਂ ਨੂੰ ਸਭਾਵਾਂ ਨੂੰ ਸੰਬੋਧਨ ਕੀਤਾ, ਜਿਸ ਦੌਰਾਨ ਮੇਰੇ ਹਲਕਾ ਸੈਂਟਰਲ ਪਰਿਵਾਰ ਨੇ ਕੀਤੇ ਕੰਮਾਂ ਤੇ ਮੋਹਰ ਲਗਾਉਂਦਿਆਂ ਹੋਇਆਂ ਆਪ ਮੋਹਰੇ ਲੱਗ ਕੇ ਵੱਡੀ ਜਿੱਤ ਝੋਲੀ ਪਾਉਣ ਦਾ ਵਾਅਦਾ ਕੀਤਾ। ਉਹਨਾਂ ਨੇ ਸਮੁੱਚੀ ਟੀਮ ਅਤੇ ਸਾਰੇ ਜੁਝਾਰੂ ਵਲੰਟੀਅਰ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਅਸ਼ੋਕ ਪਰਾਸ਼ਰ ਨੇ ਅੱਗੇ ਕਿਹਾ ਕਿ ਮੈਂ ਜੋ ਵਾਅਦੇ ਕਰਕੇ ਤੁਹਾਡੇ ਤੋਂ ਵਿਧਾਨ ਸਭਾ ਵਿੱਚ ਵੋਟਾਂ ਲਈਆਂ ਸਨ, ਉਹ ਲਗਭਗ ਸਾਰੇ ਪੂਰੇ ਹੋ ਚੁੱਕੇ ਹਨ। ਨਸ਼ਿਆਂ ਨੂੰ ਖਤਮ ਕਰਨ ਲਈ ਜੋ ਕੰਮ ਕੀਤਾ ਹੈ, ਉਹ ਤੁਹਾਡੇ ਕੋਲੋਂ ਲੁਕਿਆ ਨਹੀਂ ਹੈ। ਹੋਰ ਵਿਕਾਸ ਕਾਰਜ, ਹਲਕੇ ਦੀ ਬਿਹਤਰੀ ਲਈ ਸੜਕਾਂ ਦਾ ਨਿਰਮਾਣ ਅਤੇ ਪਿਛਲੇ ਸਾਲ ਆਏ ਹੜ੍ਹਾਂ ਦੌਰਾਨ ਜੋ ਸੇਵਾ ਹਲਕਾ ਵਾਸੀਆਂ ਦੀ ਕੀਤੀ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਬਸ ਇਸ ਤਰ੍ਹਾਂ ਆਪਣਾ ਵਿਸ਼ਵਾਸ ਮੇਰੇ ਉੱਤੇ ਬਣਾ ਕੇ ਰੱਖੋ। ਮੈਨੂੰ ਲੁਧਿਆਣਾ ਲੋਕ ਸਭਾ ਸੀਟ ਤੋਂ ਤੁਹਾਡੇ ਸਾਥ ਦੀ ਜ਼ਰੂਰਤ ਹੈ। ਇਹ ਮੈਂ ਇਹ ਵਾਅਦਾ ਕਰਦਾ ਹਾਂ ਕਿ ਜਿਵੇਂ ਵਿਧਾਇਕ ਬਣ ਕੇ ਤੁਹਾਡੇ ਵਿੱਚ ਰਿਹਾ ਹਾਂ, ਉਸੇ ਤਰ੍ਹਾਂ ਹੀ ਸੰਸਦ ਬਣ ਕੇ ਵੀ ਤੁਹਾਡੇ ਵਿੱਚ ਹੀ ਰਹਾਂਗਾ।